ਇੱਕ ਦੋਸਤੋ, ਹਿਮਾਚਲ ਦੇ ਵਿੱਚ ਪਿੰਡ ਪਹਾੜਾਂ ਦੇ ਲਵੇ ਵਸਦਾ ਸੀ। ਉਹ 'ਚ ਰਿੱਧੀ ਨਾਥ, ਸਿੱਧੀ ਨਾਥ, ਬੁੱਧੀ ਨਾਥ ਦੇ ਤਿੰਨ ਭਰਾ ਕੰਮ ਕਰਦੇ ਸੀ ਉੱਥੇ। ਜਗ੍ਹਾ ਤੀ ਉਹਨਾਂ ਦੀ ਜਾਣੀ ਕੋਲੇ। ਜਿਹੜਾ ਤਾਂ ਰਿੱਧੀ ਨਾਥ ਤੀ, ਉਹ ਤਾਂ ਵਾਹਣ ਥੋੜ੍ਹੇ ਚੋਂ ਬਹੁਤ ਵਧੀਆ ਪੈਦਾ ਕਰਦਾ ਸੀ। ਉਹਨੂੰ ਐਂ ਤੀ ਵੀ ਮੈਂ ਇਹਦੇ ਰਿੱਧੀਆਂ ਸਿੱਧੀਆਂ ਨੇ ਤਾਂ ਮੈਂ ਇੰਨੇ ਕਮਾਈ ਕਰਦਾ ਇੰਨੇ ਕੁ ਵਾਹਣ ਚੋਂ। ਰਿੱਧੀ ਨਾਥ। ਜਿਹੜਾ ਸਿੱਧੀ ਨਾਥ ਤੀ, ਉਹ ਪਸ਼ੂ ਦੁੱਧ ਦਾ ਕੰਮ ਕਰਦਾ ਤੀ। ਪਸ਼ੂ ਦੁੱਧ ਉਹਦੇ ਕੋਲੇ ਜਾਣੀ ਪਸ਼ੂ ਬੱਤ ਜੇ ਦੇ ਤੀ, ਓਨੇ ਕੁ ਪਸ਼ੂਆਂ ਚੋਂ ਬਹੁਤ ਕਮਾਈ ਕਰਦਾ ਸੀ ਦੁੱਧ ਦੀ। ਜਿਹੜਾ ਬੁੱਧੂ ਨਾਥ ਤੀ, ਉਹ ਗਾਉਣ ਕਵਿੱਛਰ ਆਪਦੀ ਮੌਜ 'ਚ ਰਹਿੰਦਾ ਸੀ। ਕਵੀ ਵੀ ਕਹਿੰਦੇ ਤੇ ਉਹਨੂੰ ਕਵਿੱਛਰ, ਜਾਣੀ ਕਵਿਤਾ ਲਿਖਣੀਆਂ, ਗਾਉਣੀਆਂ, ਗੀਤ ਗਾਉਂਦਾ ਤੁਰਿਆ ਫਿਰਦਾ ਰਹਿੰਦਾ ਸੀ। ਲਾਪਰਵਾਹ ਸੀ ਉਹ। ਉਹਨਾਂ ਦੇ ਜਿੱਥੇ ਉਹ ਰਹਿੰਦੇ ਤੇ ਖੇਤ 'ਚ, ਖੇਤ ਤੋਂ ਜਿਹੜਾ ਸ਼ਹਿਰ ਨੂੰ ਰਾਹ ਜਾਂਦਾ ਸੀ, ਜਿਹੜਾ ਤਾਂ ਵਧੀਆ ਰਾਹ ਸੀ ਉਹਦਾ ਵਿੰਗ ਪਾ ਕੇ ਜਾਂਦਾ ਸੀ। ਇੱਕ ਸਿੱਧਾ ਸ਼ਾਰਟਕਟ ਰਾਹ ਸੀ, ਉੱਥੋਂ ਦੀ ਸ਼ਹਿਰ ਨੇੜੇ ਪੈਂਦਾ ਸੀ। ਉਹਦੇ ਤੇ ਇੱਕ ਪਾਨ ਵੇਚਦਾ ਹੁੰਦਾ, ਪਾਨ ਦੀ ਹੱਟੀ ਵਾਲਾ, ਬਹੁਤ ਬੰਦਾ ਤਕਨੀਕੀ ਤੇ ਹੁਸ਼ਿਆਰ ਤੀ। ਉਹ ਲੰਘਣ ਨਹੀਂ ਤੀ ਦਿੰਦਾ, ਆਪਦੇ ਡਿੱਕੇ 'ਚ ਲੈ ਲੈਂਦਾ ਸੀ ਹਰੇਕ ਬੰਦੇ ਨੂੰ। ਪਹਿਲਾਂ ਰਿੱਧੀ ਨਾਥ ਗਿਆ ਵੱਡਾ ਸਮਾਨ ਲੈਣ ਬਾਜ਼ਾਰ 'ਚੋਂ। ਜਦੋਂ ਪਾਨ ਦੀ ਦੁਕਾਨ ਕੋਲ ਦੀ ਲੰਘਣ ਲੱਗਿਆ, ਉਹਨੇ ਹਾਕ ਮਾਰ ਲਈ, ਕਹਿੰਦਾ ਆ ਜਾ। ਕਹਿੰਦਾ ਬਈ ਕਦੇ ਆਹ ਤੈਂ ਪਾਸਾ ਖੇਲਿਆ, ਪਾਸਾ ਜਿਹੜੀ ਆਪਾਂ ਜਿਹੜਾ ਖੇਲਦੇ ਹੁੰਦੇ ਨੇ ਮੰਨ ਨਰਦਾਂ ਦੇ ਨਾਲ, ਬਈ ਜਾਣਦਾ ਖੇਲਣ? ਉਹ ਕਹਿੰਦਾ ਵੀ ਖੇਲ ਦੇ ਦੇਖੇ ਦੁਖੇ ਨੇ, ਖੇਲ ਖੂਲ ਵੀ ਲਈਦਾ ਇਹਨਾਂ ਕਿਤੇ ਨਾ ਕਿਤੇ। ਊਂ ਐਡਾ ਹੁਸ਼ਿਆਰ ਤਾਂ ਮੈਂ ਤੇ ਹੈ ਨਹੀਂ, ਊਂ ਹੈਗਾ, ਆਉਂਦਾ ਹੈ ਕੁਛ ਕੰਮ। ਉਹ ਕਹਿੰਦਾ ਵੀ ਗੱਲ ਸੁਣ ਲੈ, ਮੈਂ ਜੇ ਕੋਈ ਗੱਲ ਵੀ ਕਰੂੰ ਉਹਦੀ ਨਾ ਆਪਾਂ ਖੇਡੀ ਚੱਲਾਂਗੇ, ਤੈਂ ਬਾੜ ਨਹੀਂ ਦੇਣੀ। ਬਾੜ ਜੇ ਸੱਚ ਨਹੀਂ ਮੰਨੇਗਾ, ਮੈਂ ਨੱਕ ਤੇ ਕੰਨ ਕੱਟ ਲੈਂਦਾ ਹੁੰਦਾ ਅਗਲੇ ਦਾ। ਬਈ ਇਹ ਮੇਰਾ ਆਦਤ ਹੈ, ਰੂਲ ਹੈ ਮੇਰਾ, ਪਹਿਲਾਂ ਤੋਂ ਲਾ ਕੇ ਆਦਤ ਹੈ ਮੇਰੀ।
ਰੂਲ ਹੈ,
ਕਹਿੰਦਾ ਠੀਕ ਹੈ। ਉਹ ਕਹਿੰਦਾ ਸਾਡੇ ਇੱਕ ਔਰਤ ਨੂੰ ਪਿੰਡ ਦੇ ਵਿੱਚ ਪੰਜ ਬੱਚੇ ਹੋਏ, ਪੰਜੇ ਹੀ ਹਰੀ ਕਾਇਮ। ਉਹ ਕਹਿੰਦਾ ਕੋਈ ਵੱਡੀ ਗੱਲ ਨਹੀਂ, ਮਹਾਰਾਜ ਦੀ ਦੇਣ ਹੈ, ਦੇ ਦਿੰਦਾ। ਸਾਡੇ ਵੀ ਚਾਰ ਚਾਰ ਪੰਜ ਪੰਜ ਹੋਏ ਆ, ਚਾਰ ਚਾਰ ਤਾਂ ਆਮ ਹੋ ਜਾਂਦੇ ਨੇ, ਸਾਡੇ ਵੀ ਹੋਏ ਆ, ਸਾਰੇ ਠੀਕ ਰਹੇ ਨੇ, ਕੋਈ ਵੱਡੀ ਗੱਲ ਨਹੀਂ, ਪੈ ਜਾਂਦਾ।
ਕਹਿੰਦਾ ਇੱਕ ਸਾਡੇ ਬਲਦ ਤੀ, ਬਲਦ, ਉਹਦੇ ਪੰਜ ਸਿੰਗ ਤੇ ਇੱਕ ਬਲਦ ਦੇ। ਜਿਹੜਾ ਪਹਿਲਾ ਸਿੰਗ ਸੀ, ਉਹ ਤਾਂ ਕਹਿੰਦਾ ਹਿਮਾਲਿਆ ਪਰਬਤ ਤੋਂ ਜਦੋਂ ਬਰਫ਼ 'ਚ ਮਾਰਦਾ ਸੀ, ਕਹਿੰਦਾ ਉੱਥੋਂ ਬਰਫ਼ ਲੈ ਆਉਂਦਾ ਸੀ।
ਅੱਛਾ।
ਦੂਜਾ ਕਹਿੰਦਾ ਜਾਂਦਾ ਸੀ ਕਾਬਲ ਕੰਧਾਰ ਕੰਨੀ ਨੂੰ, ਉਹ ਬੜੇ ਮੇਵੇ, ਬੜਾ ਪੁਰਾਣੇ ਮੇਵੇ, ਹੋਰ ਬੜਾ ਕੁਛ ਲਿਆਉਂਦਾ ਸੀ ਤੀਜਾ ਸਿੰਗ। ਚੌਥਾ ਤੀ ਜਿਹੜਾ, ਉਹ ਜੰਮੂ ਕਸ਼ਮੀਰ ਕੰਨੀ ਵਗ ਜਾਂਦਾ ਸੀ, ਇੱਧਰੋਂ ਦਾਖਾਂ ਹੋਰ ਬੜਾ ਕੁਛ ਇਹੋ ਜਿਹਾ ਕੁਛ ਲਿਆਉਂਦਾ ਸੀ। ਇੱਕ ਕਹਿੰਦਾ ਧਰਤੀ ਚੋਂ ਇਹੋ ਜਿਹੇ ਹੀਰੇ ਜਵਾਹਰੇ ਕੱਢਦਾ ਸੀ, ਧਰਤੀ ਚੋਂ ਲਿਆਉਂਦਾ ਸੀ ਚੀਜ਼ਾਂ ਚੰਗੀਆਂ ਚੰਗੀਆਂ ਲਿਆ ਕੇ। ਕਹਿੰਦਾ ਅੱਡੋ ਅੱਡੀ ਇੰਨੇ ਗੁਣ ਤੇ ਉਹ ਬਲਦ ਦੇ ਵਿੱਚ। ਉਹ ਕਹਿੰਦਾ ਵੀ ਇੱਕ ਬਲਦ ਦੇ ਪਹਿਲਾਂ ਤਾਂ ਪੰਜ ਸਿੰਗ ਮੁਸ਼ਕਲ ਬੜੇ ਨੇ, ਫਿਰ ਇੰਨੀਆਂ ਇੰਨੀਆਂ ਚੀਜ਼ਾਂ ਦੂਰੋਂ ਦੂਰੋਂ ਬਲਦ ਤੋਂ ਮੰਗਾ ਕੇ, ਕਹਿੰਦਾ ਫਿਰ ਉਹ ਕਿਤੇ ਤਾਂ ਉਹਨੂੰ ਰੱਖਦੇ ਕਿੱਥੇ, ਉਹ ਕਿੱਥੇ ਪਈਆਂ ਨੇ, ਕੋਈ ਦਿਖਾ ਜੇ ਕੋਈ ਨਿਸ਼ਾਨੀ ਹੋਵੇ ਫੇਰ ਹੀ ਪਤਾ ਲੱਗੂ, ਇਹ ਤਾਂ ਤੇਰੀ ਜਮਾਂ ਹੀ ਗੱਲ ਗਲਤ ਹੈ। ਕਹਿੰਦਾ ਫਿਰ ਨੱਕ ਤੇ ਕੰਨ ਕਟਾ ਲੈ। ਦੋਨੇ ਭਾਈ ਕੰਨ ਵੱਢ ਤੇ ਇੱਕ ਪਾਸੋਂ ਨੱਕ ਤੇ ਮਾਰਿਆ, ਉਹ ਕਰਤਾ ਤੇ ਉਹ ਤਾਂ ਭਾਈ ਮੂੰਹ ਬੰਨ੍ਹ ਕੇ ਵਿਚਾਰਾ ਮੁੜਿਆ ਆ। ਜਦੋਂ ਮੂੰਹ ਬੰਨ੍ਹ ਕੇ ਮੁੜਿਆ, ਦੂਜਿਆਂ ਨੂੰ ਆ ਕੇ ਕਹਿੰਦਾ ਕੀ? ਕਹਿੰਦਾ ਯਾਰ ਰਾਹ 'ਚ ਡਾਕੂ ਚੋਰ ਜਿਹੇ ਮਿਲ ਗਏ ਜੇ, ਕਹਿੰਦਾ ਉਹਨਾਂ ਨੇ ਕੁੱਟਿਆ ਕਾਟਿਆ ਜਿਹਾ ਭੈਣ ਦੇਣਾ, ਕਹਿੰਦਾ ਮੇਰੇ ਤਾਂ ਸੱਟਾਂ ਖਾਸੀਆਂ ਮਾਰੀਆਂ, ਊਂ ਮੈਂ ਉਹ ਲੁਕੋ ਲਿਆ ਸਾਰਾ ਸਰੀਰ, ਨੱਕ ਕੰਨ ਜਿਹਾ ਤਾਂ ਕਹਿੰਦਾ ਮੇਰਾ ਫੇਰ ਵੀ ਕੱਟਿਆ ਗਿਆ। ਚੱਲ ਉਹਨੇ ਬਹਾਨੇਬਾਜ਼ੀ ਨਾਲ ਠਾਲ ਲਿਆ। ਫੇਰ ਜਦੋਂ ਸਿੱਧੀ ਨਾਥ ਗਿਆ, ਰਿੱਧੀ ਨਾਥ ਨਾਲ ਆ ਹੋਇਆ, ਇਹੀ ਕੁਛ ਸਿੱਧੀ ਨਾਥ ਨਾਲ ਬਣਿਆ, ਨੱਕ ਕੰਨ ਸਿੱਧੀ ਨਾਥ ਵੀ ਕਟਾ ਕੇ ਆ ਗਿਆ। ਤੀਜੇ ਦਿਨ ਵਾਰੀ ਆ ਗਈ ਜਿਹੜਾ ਬੁੱਧੂ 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 ਹੀ ਕਹੀ ਜਾਂਦੇ ਹੁੰਦੇ ਉਹਨੂੰ, ਬੁੱਧੂ ਦਾਸ ਦੀ। ਉਹ ਸਮਾਨ ਜਦੋਂ ਗਿਆ ਬੁੱਧੂ ਦਾਸ ਲੈਣ, ਉਸੇ ਪਾਨਾਂ ਵਾਲੇ ਦੇ ਉਹ ਵਗ ਗਿਆ। ਉਹਦੇ ਨਾਲ ਜਦੋਂ ਸਟੋਰੀ ਤੋਰਦਾ ਹੀ ਹੈ, ਉਹ ਕਹਿੰਦਾ ਯਾਰ ਮੈਂ ਕਵਿੱਛਰ ਬੰਦਾ, ਮੈਥੋਂ ਸੁਣ, ਕਹਿੰਦਾ ਪਹਿਲਾਂ ਮੈਂ ਸੁਣਾਉਣਾ ਤੈਨੂੰ। ਕਹਿੰਦਾ ਤੂੰ ਸੁਣਾ ਲੈ। ਕਹਿੰਦਾ ਸੱਚ ਮੰਨੇਗਾ ਤਾਂ ਐ, ਕਹਿੰਦਾ ਨਹੀਂ ਫਿਰ ਨੱਕ ਕੰਨ ਕਟਾਉਣਾ ਪਊ ਤੈਨੂੰ ਵੀ, ਸੱਚ ਮੰਨੀ ਚੱਲੀਂ। ਕਹਿੰਦਾ ਅਸੀਂ ਛੱਤ ਪਾਈ ਤੇ ਉਹਨੇ ਨਾ ਤਾਂ ਉਹਦੀ ਇਹਨਾਂ ਗੱਲਾਂ ਕਰੀ ਗਿਆ, ਨਾਲੇ ਜਿਹੜੀਆਂ ਉਹਦੀਆਂ ਨੂੰਹਾਂ ਤੀਆਂ ਨਾ ਪਰਾਂ ਰਸੋਈ ਕੰਨੀ ਜਦੋਂ ਮਾਰੀ, ਉਸ ਚੱਕੀ ਦੇ ਨਾਲ ਹਲਦੀ ਪੀਂਹਦੀਆਂ ਤੀਆਂ ਛੱਤੇ ਜਾਣੀਆਂ। ਉਹਨੇ ਦੇਖ ਗਿਣ ਲਈਆਂ ਵੀ ਛੱਤ ਜਾਣੀਆਂ ਦੀ ਚੱਕੀ ਚੱਲਦੀ ਹੈ, ਹਲਦੀ ਪੀਂਹਦੀਆਂ ਨੇ, ਹੱਥ ਵੀ ਪੀਲੇ ਹੋਣਗੇ ਹਲਦੀ ਨਾਲ ਇਹਨਾਂ ਦੇ। ਉਹਦਾ ਚਾਰ ਚੁਫੇਰੇ ਨਿਗਾਹ ਤੀ ਜਿਹੜਾ ਬੁੱਧੂ, ਜਿਹਨੂੰ ਬੁੱਧੂ ਕਹਿੰਦੇ ਤੇ ਬੁੱਧੂ ਨਾਥ ਦੀ, ਨਾਲੇ ਤਾਂ ਉਹ ਹਲਦੀ ਪੀਂਹਦੀਆਂ ਕੰਨੀ ਨਿਗਾਹ ਰੱਖੀ, ਨਾਲੇ ਉਹਦੇ ਨਾਲ ਤੋਰ ਲਈ ਸਟੋਰੀ।
ਕਹਿੰਦਾ ਛੱਤ ਭਾਈ ਤੇ, ਕਹਿੰਦਾ ਛੱਤੇ ਖੇਤੀ ਅਸੀਂ ਬਹੁਤ ਵਧੀਆ ਕਰਦੇ ਤੇ। ਔਰਤਾਂ ਸਾਡੀਆਂ ਰੋਟੀ ਲੈ ਕੇ ਆਉਂਦੀਆਂ ਵੱਡੇ ਦਿਨ, ਕਹਿੰਦਾ ਨਾਲ ਹੀ ਛੱਲੀਆਂ ਛੁੱਲੀਆਂ, ਕਹਿੰਦਾ ਹਿਮਾਚਲ 'ਚ ਆਪਾਂ ਮੱਕੀਆਂ ਖੁੱਲੀਆਂ ਬੀਜਦੇ ਹਾਂ, ਕਹਿੰਦਾ ਨਾਲ ਹੀ ਛੱਲੀਆਂ ਛੁੱਲੀਆਂ ਤੁੜਾਉਣੀਆਂ ਉਹਨਾਂ ਨੇ ਕਰਨਾ। ਇੱਕ ਦਿਨ ਆਉਂਦੀਆਂ ਨੂੰ ਕਹਿੰਦਾ ਕੋਈ ਕੁਦਰਤ ਮਹਾਰਾਜ ਦੀ, ਕਹਿੰਦਾ ਇਹੋ ਜਿਹਾ ਬੁੱਲਾ ਆਇਆ, ਕਹਿੰਦਾ ਛੱਤਾਂ ਨੂੰ ਉਡਾ ਕੇ ਲੈ ਗਿਆ। ਅਸੀਂ ਰੋਟੀ ਭਾਲੀਏ, ਰੋਟੀਆਂ ਉੱਥੇ ਕਿੱਥੇ? ਕਹਿੰਦਾ ਜਦੋਂ ਅਸੀਂ ਕਹਿੰਦੇ ਵੀ ਐਂ ਕਰੋ, ਪਤਾ ਤਾਂ ਲੈ ਲਓ ਆਪਣੀਆਂ, ਰੋਟੀ ਅੱਜ ਕਿਉਂ ਨਹੀਂ ਆਈ? ਜਦੋਂ ਕਹਿੰਦਾ ਅਸੀਂ ਗੇੜਾ ਗੂੜਾ ਮਾਰਿਆ, ਕਹਿੰਦਾ ਉਹ ਤਾਂ ਗਈਆਂ ਤੀਆਂ ਰੋਟੀ ਲੈ ਕੇ ਤੁਹਾਡੀ। ਹੁਣ ਕਹਿੰਦਾ ਹੁਣ ਕੀ ਪਤਾ, ਭਾਲ ਟੋਲ ਤਾਂ ਬਥੇਰੀ ਕਰੀ, ਹਵਾ ਦਾ ਬਰੋਲਾ, ਕੀ ਪਤਾ ਛੱਤਾਂ ਨੂੰ ਕਿੱਧਰੋਂ ਲੈ ਗਿਆ ਉਡਾ ਕੇ। ਕਹਿੰਦਾ ਕੋਈ ਪਤਾ ਨਹੀਂ ਲੱਗਿਆ। ਕਹਿੰਦਾ ਮੈਨੂੰ ਐਂ ਸ਼ੱਕ ਪੈਂਦੀ ਐ ਬਈ ਆਹ ਜਿਹੜੀਆਂ ਤੇਰੀ ਰਸੋਈ 'ਚ ਨੇ, ਬਈ ਹੋ ਸਕਦਾ ਛੱਤੇ ਹੀ ਹੋਣ। ਉਹ ਕਹਿੰਦਾ ਛੱਤਾਂ ਦੀ ਇਹਨਾਂ 'ਚੋਂ ਕੋਈ ਨਿਸ਼ਾਨੀ ਤਾਂ ਤੁਹਾਡੀ ਬਹੂਆਂ ਦੀ ਤੁਹਾਡੀ ਹੋਊਗੀ ਕੋਈ। ਕਹਿੰਦਾ ਉਹਨਾਂ ਛੱਤਾਂ ਦੇ ਹੱਥ ਪੀਲੇ ਤੇ ਸਾਡੀਆਂ ਬਹੂਆਂ ਦੇ। ਹੁਣ ਇਹ ਹਲਦੀ ਪੀਂਹਦੀਆਂ ਤੀਆਂ, ਹੱਥ ਇਹਨਾਂ ਦੇ ਪੀਲੇ ਹੋਣੇ ਹੀ ਤੇ। ਮੁੰਡਾ ਕੋਲੇ ਗੱਲਾਂ ਕਰਦਾ ਸੁਣਦਾ ਉਹਨਾਂ ਨੂੰ ਦੋਨਾਂ ਦੇ, ਉਹ ਕਰਦਾ ਸੀ, ਮੁੰਡਾ ਕੋਲੇ ਖੜ੍ਹਾ ਸੀ, ਜਿਹੜਾ ਨੱਕ ਕੰਨ ਜਿਹਨੂੰ ਕੱਟਣ ਦਾ ਹੁਕਮ ਲਾਉਂਦਾ ਹੁੰਦਾ, ਉਹ ਕੱਟ ਲੈਂਦਾ ਸੀ। ਮੁੰਡਾ ਵੀ ਕੋਲੇ ਹੈ। ਤੇ ਉਹ ਕਹਿੰਦਾ ਵੀ ਮਾਰ ਕੇ ਦੇਖ ਹਾਕ, ਮੈਂ ਸਿਆਣ ਲੈਂਦਾ ਜੇ ਸਾਡੀਆਂ ਹੋਈਆਂ, ਹੱਥ ਪੀਲੇ ਹੋਏ ਤਾਂ ਸਾਡੀਆਂ ਹੀ ਨੇ ਇਹ। ਉਹਨੇ ਭਾਈ ਹਾਕ ਮਾਰੀ, ਬਹੂਆਂ ਆ ਗਈਆਂ। ਜਦ ਹੱਥ ਦੇਖੇ, ਹੱਥ ਹੀ ਜਦੋਂ ਹਲਦੀ ਪੀਂਹਦੀਆਂ ਨੇ, ਹੱਥ ਪੀਲੇ ਉਹਨਾਂ ਦੇ। ਕਹਿੰਦਾ ਦੇਖ ਲਓ, ਛੱਤਾਂ ਦੇ ਹੱਥ ਪੀਲੇ ਨੇ। ਜੇ ਤਾਂ ਹੁਣ ਉਹ ਐਂ ਕਹਿੰਦਾ ਵੀ ਹੱਥ ਪੀਲੇ ਨਹੀਂ, ਤਾਂ ਹੁਣ ਨੱਕ ਕੰਨ ਕਟਾਉਣਾ ਪੈਂਦਾ। ਮੁੰਡੇ ਨੇ ਆਖਿਆ ਵੀ ਵਿਆਹ ਤਾਂ ਹੋਰ ਕਰਾ ਲਾਂਗੇ, ਇੱਧਰ ਕਿਹੜਾ ਤੀਵੀਆਂ ਦਾ ਤੋੜਾ, ਭੈਣ ਚਦਾਵੇ ਬੁੱਢੇ ਦੇ ਨੱਕ ਕੰਨ ਨਾ ਕੱਟੇ ਜਾਣ, ਆਪਾਂ ਛੱਤੇ ਹੀ ਇਹਦੇ ਜਿੱਤ ਗਏ, ਜਿੱਤ ਜਾਣ ਦਿੰਦੇ ਹਾਂ, ਕੋਈ ਫਰਕ ਨਹੀਂ ਪੈਂਦਾ, ਵਿਆਹ ਹੀ ਹੋਰ ਕਰਾ ਲਾਂਗੇ, ਨੱਕ ਕੰਨ ਨਾ ਬੁੱਢੇ ਦੇ ਕੱਟੇ ਜਾਣ। ਜੇ ਤਾਂ ਹੁਣ ਉਹ ਕਹਿੰਦਾ ਵੀ ਇਹ ਤੇਰੀਆਂ ਨਹੀਂ, ਐਵੇਂ ਤੈਨੂੰ ਭੁਲੇਖਾ ਪੈਂਦਾ, ਤਾਂ ਨੱਕ ਕੰਨ ਕਟਾਉਣਾ ਪੈਂਦਾ। ਨਹੀਂ ਗੱਲ ਮੁਕਾ ਦੇ, ਹੁਣ ਛੱਤੇ ਜਾਣੀਆਂ ਨੂੰ ਨਾਲ ਤੋਰਨਾ ਪੈਂਦਾ। ਹਾਰ ਕੇ ਉਹ ਮੁੰਡੇ ਨੇ ਸਲਾਹ ਕਰਕੇ ਕਹਿੰਦਾ ਯਾਰ ਵਿਆਹ ਹੀ ਹੋਰ ਕਰਾ ਲਾਂਗੇ, ਭੈਣ ਚਦਾ ਕੇ ਬੁੱਢੇ ਨੂੰ ਕਹਿੰਦਾ ਨੱਕ ਕੰਨ ਨਾ ਕਟਾਈਂ, ਕਹਿੰਦਾ ਛੱਤੇ ਇਸੇ ਦੀਆਂ ਨੇ, ਜਦ ਹੱਥ ਪੀਲੇ ਨੇ, ਕਹੇ ਲੈ ਜਾ ਆਪਦੀਆਂ। ਛੱਤਾਂ ਨੂੰ ਜਿੱਤ ਕੇ ਉਹ ਜਿਹੜਾ ਇਹਨੂੰ ਬੁੱਧੂ ਕਹਿੰਦੇ ਤੇ, ਉਹ ਨੱਕ ਕੰਨ ਕਟਾ ਕੇ ਆ ਗਏ, ਜਿਹਨੂੰ ਜਮਾਂ ਬੁੱਧੂ ਕਹਿੰਦੇ ਤੇ, ਛੱਤਾਂ ਨੂੰ ਜਿੱਤ ਕੇ ਲਿਆ ਕੇ ਚੁੱਪ ਕਰਕੇ ਘਰੇ ਕੰਮ ਤੇ ਲਾ ਲਈਆਂ। ਸੱਤ ਜਾਣੀਆਂ ਨੂੰ ਜਿੱਤ ਕੇ ਲਿਆਇਆ ਬੁੱਧੂ ਨਾਥ ਆਪਦੀ ਤਕਨੀਕ ਦੇ ਨਾਲ, ਆਪ ਜਿੱਤ ਕੇ ਲਿਆ ਕੇ ਜਾਣੀ ਕੰਮ ਤੇ ਲਾ ਲਈਆਂ। ਉਹਨਾਂ ਨੂੰ ਕਹਿੰਦਾ ਤੁਸੀਂ ਤਾਂ ਨੱਕ ਕੰਨ ਕਟਾ ਕੇ ਆਏ ਤੇ ਆਹ ਦੇ ਲੈ ਉਸੇ ਪਾਨ ਵਾਲੇ ਤੋਂ ਲਿਆਂਦੀਆਂ ਨੇ, ਉਸੇ ਦੀਆਂ ਨੂੰਹਾਂ ਨੇ, ਪੁੱਛ ਲਓ ਵੀ ਆਹ ਬੈਠੀਆਂ ਨੇ, ਛੱਤੇ ਦੀ ਛੱਤੇ ਜਿੱਤ ਕੇ ਲਿਆਇਆ। ਜਾਣੀ ਤਕਨੀਕ ਦੇ ਨਾਲ ਭਾਈ ਐਸ਼ ਲੋਟ ਕੰਮ ਉਹਨੇ ਕਰਕੇ, ਕਿਉਂ ਦੇਖ ਲਈਆਂ, ਨਿਗਾਹ ਮਾਰ ਲਈਆਂ ਵੀ ਹਲਦੀ ਪੀਂਹਦੀਆਂ ਨੇ, ਹੱਥ ਤਾਂ ਪੀਲੇ ਹੋਣਗੇ ਹੀ ਹੋਣਗੇ ਹਲਦੀ ਪੀਂਹਦੀਆਂ ਦੇ। ਕਹਿੰਦਾ ਕੀ ਨਿਸ਼ਾਨੀ ਹੈ? ਕਹਿੰਦਾ ਹੱਥ ਪੀਲੇ ਤੇ ਸਾਡੀਆਂ ਬਹੂਆਂ ਦੇ। ਜਾਂ ਉਹਨਾਂ ਨੇ ਦੇਖਿਆ, ਉਹਨਾਂ ਦੇ ਵੀ ਹੱਥ ਪੀਲੇ ਤੇ ਹਲਦੀ ਲੱਗੀ ਵੀ ਤੀ। ਕਹਿੰਦਾ ਲੈ ਜਾਓ ਭਾਈ, ਹਾਰ ਕੇ ਤੋਰਨੀਆਂ ਪਈਆਂ ਨਾਲ, ਛੱਤਾਂ ਜਾਣੀਆਂ ਨੂੰ ਜਿੱਤ ਕੇ ਲਿਆ ਕੇ। ਇਹ ਸਟੋਰੀ ਨੂੰ ਇੱਥੇ ਹੀ ਬੰਦ ਕਰਾਂਗੇ, ਹੁਣ ਇਹ ਦੋ ਤੋਂ ਮਿਲਾਂਗੇ ਗਾਹਾਂ ਵਾਲੀ ਸਟੋਰੀ ਨਾਲ।